ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN. ਗੱਲ ਕਰਾਂਗੇ ਅੱਜ ਆਪਾਂ ਬਾਰਾਂ ਜਨਵਰੀ ਵੀਹ ਸੌ ਛੱਬੀ, ਦਿਨ ਸੋਮਵਾਰ ਦੀ। ਤਿਥੀ ਅੱਜ ਨੌਵੀਂ ਹੈ। ਗ੍ਰਹਿਾਂ ਮੁਤਾਬਕ ਚੰਦਰਮਾ ਦਾ ਕਾਰਕ ਹੈ ਤੇ ਜ਼ਿੰਦਗੀ ਵੀ ਸਾਡੀ ਹਮੇਸ਼ਾ ਪਾਣੀ ਦੀ ਤਰ੍ਹਾਂ ਉਤਰਾਅ ਚੜ੍ਹਾਅ ਦੀ ਤਰ੍ਹਾਂ ਚੱਲਦੀ ਹੈ, ਕਦੇ ਸੁੱਖ ਤੇ ਕਦੇ ਦੁੱਖ, ਤੇ ਕਈ ਵਾਰੀ ਕਿਸੇ ਤੋਂ ਸੁਣੋ ਤੇ ਬਸ ਦੁੱਖ ਹੀ ਹੈ। ਗੱਲ ਇਹ ਹੈ ਕਿ ਅਸੀਂ ਸੋਚਦੇ ਕੀ ਆ, ਕਹਿੰਦੇ ਕੀ ਆ, ਮਾਇਨੇ ਨਹੀਂ ਰੱਖਦਾ। ਗੱਲ ਇਹ ਹੈ ਕਿ ਸਾਡੇ ਅੰਦਰੋਂ ਸ਼ਬਦ ਜੋ ਨਿਕਲ ਰਹੇ ਆ, ਉਹ ਕੀ ਨੇ। ਹਾਂ, ਇਹ ਵੀ ਗੱਲ ਸਹੀ ਹੈ ਤੁਹਾਡੀ ਕਿ ਵਕਤ ਅਨੁਸਾਰ ਸ਼ਬਦ ਤਾਂ ਬਦਲ ਜਾਂਦੇ ਆ, ਪਰ ਇਨਸਾਨ ਦੀ ਸੋਚ ਤੇ ਆਦਤਾਂ ਇਨਸਾਨ ਨੂੰ ਆਪ ਹੀ ਬਦਲਣੀਆਂ ਪੈਂਦੀਆਂ ਨੇ। ਠੀਕ ਹੈ, ਮਾਇਨੇ ਨਹੀਂ ਰੱਖਦੀ ਕੋਈ ਵੀ ਚੀਜ਼, ਮਾਇਨੇ ਸਿਰਫ ਵਕਤ ਰੱਖਦਾ ਆ ਤੇ ਵਕਤ ਸਭ ਤੋਂ ਵੱਡੀ ਕਹਿੰਦੇ ਆ ਕਿ ਦੁਆ ਵੀ ਆ। ਜਦੋਂ ਕੋਈ ਸਾਨੂੰ ਚੋਟ ਲਗਾਉਂਦਾ, ਜਦੋਂ ਕੋਈ ਸਾਨੂੰ ਪਰੇਸ਼ਾਨ ਕਰਦਾ, ਜਦੋਂ ਕੋਈ ਸਾਨੂੰ ਚਿੰਤਾਵਾਂ ਚਿੰਤਾਵਾਂ ਵਕਤ, ਚੋਟਾਂ ਵਕਤ ਦੀਆਂ ਜੋ ਨੇ ਲੱਗਦੀਆਂ ਰਹਿੰਦੀਆਂ ਨੇ। ਵਕਤ ਚੋਟ ਦਿੰਦਾ ਆ ਤਾਂ ਵਕਤ ਹੀ ਮਲਮ ਦਿੰਦਾ ਆ, ਪਰ ਗੱਲ ਇਹ ਆ ਕਿ ਅਸੀਂ ਉਸ ਚੋਟ ਨੂੰ ਕਿੰਨਾ ਵੱਡਾ ਬਣਾ ਲੈਂਦੇ ਆ। ਇਹ ਸਾਡੇ ਤੇ ਹੁੰਦਾ ਆ ਕਿ ਅਸੀਂ ਉਸ ਜ਼ਖਮ ਨੂੰ ਕਿੰਨਾ ਕੁਰੇਦਦੇ ਆ ਤੇ ਕਿੰਨਾ ਹਰਾ ਰੱਖਦੇ ਆ। ਆਮ ਤੌਰ ਤੇ ਅਸੀਂ ਹਰ ਚੀਜ਼ ਨੂੰ ਹਰਾ ਰੱਖਣ ਦੀ ਕੋਸ਼ਿਸ਼ ਕਰਦੇ ਹਾਂ, ਭਾਵੇਂ ਉਹ ਕਿਸੇ ਵੀ ਤਰ੍ਹਾਂ ਦਾ ਜ਼ਖਮ ਕਿਉਂ ਨਾ ਹੋਵੇ, ਭਾਵੇਂ ਕੋਈ ਤੁਸੀਂ ਕਹੋ ਕਿ ਇਹ ਭੁੱਲ ਚੁੱਕੇ ਆ, ਲੈ ਮਾੜਾ ਜਿਹਾ ਕਿਸੇ ਤਰ੍ਹਾਂ ਨਾਲ ਉਸ ਤਰ੍ਹਾਂ ਦੇ ਹਾਲਾਤ ਜਦੋਂ ਸਾਡੇ ਸਾਹਮਣੇ ਆਉਂਦੇ ਆ ਤਾਂ ਨਾਲ ਹੀ ਉਹ ਚੋਟਾਂ ਸਾਡੇ ਸਾਹਮਣੇ ਆ ਜਾਂਦੀਆਂ ਨੇ। ਜ਼ਰਾ ਗਹਿਰਾਈ ਨਾਲ ਅਗਰ ਇਸ ਚੀਜ਼ ਨੂੰ ਦੇਖਿਆ ਜਾਵੇ ਤਾਂ ਤੁਸੀਂ ਦੇਖ ਅਸੀਂ ਦੇਖਦੇ ਹਾਂ ਕਿ ਸਾਡਾ ਦਿਮਾਗ ਹਮੇਸ਼ਾ ਉਸੇ ਤਰ੍ਹਾਂ ਨਾਲ ਹੀ ਉਸੇ ਤਰ੍ਹਾਂ ਦੀ ਊਰਜਾ ਨੂੰ ਆਪਣੇ ਅੰਦਰ ਰੱਖ ਕੇ ਬੈਠਾ ਹੁੰਦਾ ਹੈ। ਇੱਦਾਂ ਦੇਖੋ ਕਿ ਜ਼ਿੰਦਗੀ ਚੱਲ ਰਹੀ ਹੈ, ਜ਼ਿੰਦਗੀ ਚੱਲ ਰਹੀ ਹੈ, ਪਰ ਸਾਡਾ ਦਿਮਾਗ ਭਟਕਿਆ ਹੋਇਆ ਆ। ਸਾਡਾ ਦਿਮਾਗ ਉੱਥੇ ਹੀ ਪਹੁੰਚ ਜਾਂਦਾ ਆ ਜਿੱਥੇ ਅਸੀਂ ਜਿੱਥੇ ਅਸੀਂ ਬਹੁਤ ਸਾਲ ਪਹਿਲਾਂ ਸੀ ਉਸ ਘਟਨਾ ਨਾਲ ਜੁੜੇ ਹੋਏ। ਜਿੱਦਾਂ ਕਿਸੇ ਨੇ ਸਾਨੂੰ ਕੋਈ ਗੱਲ ਕਹਿ ਦਿੱਤੀ, ਬਸ ਉਸਨੇ ਤਾਂ ਕਹਿ ਦਿੱਤੀ, ਅਸੀਂ ਆਪਣੇ ਦਿਮਾਗ ਦੇ ਵਿੱਚ ਉਹ ਇੱਦਾਂ ਕੁ ਘਰ ਬਣਾ ਕੇ ਰੱਖ ਲਈ ਕਿ ਉਸਨੂੰ ਇੱਕ ਜ਼ਖਮ ਹੀ ਬਣਾ ਲਿਆ। ਠੀਕ ਹੈ, ਕੋਈ ਬੋਲ ਰਿਹਾ, ਕੀ ਬੋਲ ਰਿਹਾ, ਕੀ ਕਹਿ ਰਿਹਾ, ਉਹ ਉਸਦੀ ਮਨੋਦਸ਼ਾ ਆ, ਉਹ ਉਸਦੀ ਸੋਚ ਆ। ਉਸਨੇ ਕੀ ਕਹਿਣਾ, ਕੀ ਕਰਨਾ, ਤੁਸੀਂ ਉਸਨੂੰ ਨਹੀਂ ਬਦਲ ਸਕਦੇ। ਬਦਲ ਅਸੀਂ ਸਿਰਫ ਤੇ ਸਿਰਫ ਆਪਣੇ ਆਪ ਨੂੰ ਸਕਦੇ ਹਾਂ, ਆਪਣੇ ਆਪ ਨੂੰ ਕਹਿ ਕੇ। ਮੰਨ ਲਓ ਹੁਣ ਤੁਸੀਂ ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਰਹੇ ਹੋ, ਕੁਛ ਕਰ ਰਹੇ ਹੋ, ਉਹ ਤੁਸੀਂ ਆਪਣਾ ਕੰਮ ਕਰ ਰਹੇ ਹੋ, ਕਰਮ ਕਰ ਰਹੇ ਹੋ, ਕਿਉਂ ਕਿਸੇ ਵੱਲ ਦੇਖ ਰਹੇ ਹੋ ਕਿ ਕੋਈ ਕੀ ਸੋਚ ਰਿਹਾ, ਕੋਈ ਕੀ ਕਹਿ ਰਿਹਾ? ਕਿਉਂਕਿ ਉਹ ਉਹਦੀ ਸੋਚ ਆ, ਉਹ ਉਸਨੇ ਉੱਦਾਂ ਹੀ ਸੋਚਣਾ। ਤੁਸੀਂ ਚਾਹ ਕੇ ਵੀ ਉਸਦੀ ਸੋਚ ਨੂੰ ਨਹੀਂ ਬਦਲ ਸਕਦੇ। ਇਹ ਆਪਾਂ ਜਦੋਂ ਸਮਝ ਲਿਆ ਨਾ ਇਸ ਚੀਜ਼ ਨੂੰ ਕਿ ਅਸੀਂ ਦੂਜੇ ਦੇ ਸੋਚਣ ਨਾਲ ਆਪਣੀ ਜ਼ਿੰਦਗੀ ਨੂੰ ਨਹੀਂ ਚਲਾਉਣਾ, ਦੂਜੇ ਦੇ ਕਹਿਣ ਨਾਲ ਅਸੀਂ ਆਪਣੇ ਆਪ ਨੂੰ ਨਹੀਂ ਢਾਉਣਾ, ਤਾਂ ਫਿਰ ਹੀ ਥੋੜ੍ਹਾ ਜਿਹਾ ਸਮਝੋ ਤੁਸੀਂ ਚੰਗੇ ਸਾਹ ਲੈ ਸਕੋਗੇ। ਨਹੀਂ ਤਾਂ ਫਿਰ ਉਹ ਗੱਲ ਆ ਕਿ ਜਦੋਂ ਮੰਨ ਲਓ ਤੁਸੀਂ ਕਿਸੇ ਰਸਤੇ ਤੇ ਜਾ ਰਹੇ ਹੋ, ਹੁਣ ਮੰਨ ਲਓ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੀ ਹਾਂ, ਤੁਸੀਂ ਕਿਸੇ ਰਸਤੇ ਤੇ ਜਾ ਰਹੇ ਹੋ, ਕੋਈ ਕੁੱਤਾ ਭੌਂਕ ਰਿਹਾ, ਇੱਕ ਗੱਲ ਹੈ ਹੈ ਨਾ, ਕੁੱਤਾ ਭੌਂਕ ਰਿਹਾ, ਤੇ ਜੇ ਹੁਣ ਤੁਸੀਂ ਉੱਥੇ ਰੋਕ ਕੇ ਉਹਨੂੰ ਸਮਝਾਉਣ ਲੱਗ ਜਾਓ, ਬਾਈ ਮੈਂ ਇਸੇ ਪਿੰਡ ਦਾ, ਤੂੰ ਮੈਨੂੰ ਕਿਉਂ ਭੌਂਕ ਰਿਹਾ, ਤੂੰ ਮੈਨੂੰ ਪਛਾਣਦਾ ਨਹੀਂ, ਮੈਂ ਇਸੇ ਗਲੀ ਚੋਂ ਕਈ ਵਾਰੀ ਲੰਘਿਆ ਤੇ ਤੂੰ ਫਿਰ ਵੀ ਭੌਂਕੀ ਜਾ। ਉਹਦਾ ਕੰਮ ਹੈ ਜੀ ਭੌਂਕਣਾ। ਕੀ ਲੋੜ ਹੈ ਸਾਨੂੰ ਆਪਣਾ ਵਕਤ ਬਰਬਾਦ ਕਰਨ ਦੀ ਉਸ ਚੀਜ਼ ਤੇ ਜਿਹੜੀ ਚੀਜ਼ ਸਮਝ ਲੱਗ ਰਹੀ ਹੈ ਅਗਲੇ ਨੂੰ ਜਾਂ ਨਹੀਂ ਲੱਗ ਰਹੀ, ਸਾਨੂੰ ਮਾਇਨੇ ਹੀ ਨਹੀਂ ਰੱਖਦਾ। ਅੱਛਾ, ਇੱਕ ਇੱਕ ਵਕਤ ਤੇ ਤੁਸੀਂ ਇਹ ਸਮਝ ਵੀ ਲਓ ਕਿ ਤੁਸੀਂ ਸਾਹਮਣੇ ਵਾਲੇ ਨੂੰ ਆਪਣੀ ਸਫਾਈ ਦੇਖ ਕੇ ਕੁਝ ਸਮਝਾ ਵੀ ਦਿੱਤਾ। ਅੱਛਾ, ਫਿਰ ਕੀ ਹੋਇਆ? ਫਿਰ ਕੀ ਹੋਇਆ? ਲੈ ਮਹੀਨਾ ਨਹੀਂ ਲੰਘਣਾ, ਤੁਹਾਨੂੰ ਉਹਦਾ ਪੱਖ ਫੇਰ ਸਾਹਮਣੇ ਆ ਜਾਣਾ। ਬਾਈ ਉਹਨੂੰ ਉਨੀ ਕੁ ਮਿੱਟੀ ਤੇ ਉਨੀ ਕੁ ਸੋਚ ਕੁਦਰਤ ਨੇ ਦਿੱਤੀ ਆ। ਤੁਸੀਂ ਨਹੀਂ ਬਦਲ ਸਕਦੇ, ਤੁਸੀਂ ਨਹੀਂ ਬਦਲ ਸਕਦੇ। ਆਪਣੇ ਦਿਮਾਗ 'ਚ ਵਾੜੋ ਇਸ ਚੀਜ਼ ਨੂੰ। ਹਰ ਕੋਈ ਬਦਲਣ ਲੱਗਿਆ ਵਾ, ਕੋਈ ਆਪਣੇ ਪਤੀ ਨੂੰ ਬਦਲਣ ਲੱਗਿਆ ਹੋਇਆ ਕਿ ਮੇਰਾ ਪਤੀ ਆਹ ਚੀਜ਼ ਕਰਦਾ ਵਾ, ਇਹ ਇਹ ਛੱਡ ਦੇਵੇ, ਆਹ ਕਰਨਾ ਸ਼ੁਰੂ ਕਰ ਦੇਵੇ, ਮੇਰੀ ਮੰਨਣੀ ਸ਼ੁਰੂ ਕਰ ਦੇਵੇ, ਆਪਣੇ ਪਰਿਵਾਰ ਨਾਲੋਂ ਆਹ ਕਰੇ, ਮੇਰੇ ਪਰਿਵਾਰ ਨਾਲ ਆਹ ਕਰੇ, ਮੇਰੇ ਨਾਲ ਇੱਦਾਂ ਕਰੇ। ਕਿਉਂ ਬਈ ਤੁਸੀਂ ਦੱਸੋ ਕਿੱਦਾਂ ਕਰ ਸਕਦੇ ਤੁਹਾਡੇ ਕਹੇ ਤੇ? ਜੇ ਉਹਨੇ ਚੱਲਣਾ, ਉਹਦੀ ਸੋਚ, ਉਹਦਾ ਦਿਮਾਗ ਉਹਨੂੰ ਸਮਝੂਗਾ ਕਿ ਹਾਂ ਇਹ ਚੀਜ਼ ਇੱਦਾਂ ਆ ਤਾਂ ਮੈਂ ਇਹਦੇ ਨਾਲ ਇੱਦਾਂ ਹੀ ਚੱਲਣਾ, ਤਾਂ ਇੱਦਾਂ ਹੀ ਚੱਲੂਗਾ। ਫਿਰ ਹਰ ਕਿਸ ਤਰੀਕੇ ਨੂੰ ਕਿ ਉਹੀ ਗੱਲ ਹੋ ਗਈ ਕਿ ਰਿਮੋਟ ਕੰਟਰੋਲ ਦੀ ਤਰ੍ਹਾਂ ਕਿ ਹਰ ਕੋਈ ਆਪਣਾ ਰਿਮੋਟ, ਅਸੀਂ ਵੀ ਆਪਣਾ ਕੰਟਰੋਲ ਕਿਸੇ ਹੋਰ ਨੂੰ ਦਿੱਤਾ ਹੋਇਆ। ਬਿਲਕੁਲ ਸਹੀ ਆ। ਤੁਸੀਂ ਆਪਣੇ ਆਪ ਨੂੰ ਦੇਖਿਓ ਕਿੰਨੇ ਕੁ ਆਜ਼ਾਦ ਹੋ, ਕਿੰਨੇ ਕੁ ਆਪਣੀ ਫ੍ਰੀ ਜ਼ਿੰਦਗੀ ਜਿਉ ਰਹੇ ਹੋ, ਕਿੰਨੇ ਕੁ ਤੁਸੀਂ ਆਪਣੇ ਆਪ ਨੂੰ ਬੰਦਿਸ਼ਾਂ 'ਚ ਨਹੀਂ ਬੰਨਿਆ ਹੋਇਆ। ਵਾਧੂ ਬੰਨਿਆ ਜੀ, ਵਾਧੂ ਬੰਨਿਆ। ਕਿਤੇ ਤੁਸੀਂ ਇੱਕ ਸ਼ਹਿਰ ਵੀ ਜਾਣਾ ਹੋਵੇ, ਚਾਰ ਜਣੇ ਮੈਂ ਜਾਣਾ ਮੈਂ ਜਾਣਾ ਤੇ ਤਿੰਨ ਜਣਿਆਂ ਦੇ ਵਿੱਚ ਨੰਨਾ ਪਾਉਣਾ, ਕੀ ਕਰਨ ਜਾਣਾ? ਕਦੀ ਐ ਹੋਇਆ ਕਿ ਮੈਂ ਪੁੱਛ ਨਹੀਂ ਰਹੀ ਤੁਹਾਡੇ ਤੋਂ ਕਿ ਮੈਂ ਜਾਵਾਂ ਕਿ ਨਾ ਜਾਵਾਂ, ਮੈਂ ਤੇ ਤੁਹਾਨੂੰ ਇੱਕ ਦੱਸ ਰਹੇ ਹਾਂ ਕਿ ਅਸੀਂ ਜਾ ਰਹੇ ਹਾਂ ਜਾਂ ਮੈਂ ਜਾ ਰਹੀ ਹਾਂ, ਮੈਨੂੰ ਆਹ ਕੰਮ। ਕਮਲਾ ਕੋਈ ਨਹੀਂ ਹੈ, ਸੁੱਟਦਾ ਕੋਈ ਨਹੀਂ ਹੈ, ਪਾਗਲ ਕੋਈ ਨਹੀਂ ਹੈ, ਨੁਕਸਾਨ ਕੋਈ ਨਹੀਂ ਆਪਣਾ ਕਰਨ ਲੱਗਿਆ। ਜਿਹਨੂੰ ਆਪਣੀ ਫੈਮਿਲੀ ਨਾਲ, ਆਪਣੇ ਬੱਚਿਆਂ ਨਾਲ, ਆਪਣੇ ਪਰਿਵਾਰ ਨਾਲ, ਆਪਣੇ ਮਾਤਾ ਪਿਤਾ ਨਾਲ ਖਾਸ ਤੌਰ ਤੇ ਆਦਰ ਸਤਿਕਾਰ ਤੇ ਪਿਆਰ ਹੁੰਦਾ ਆ, ਉਹ ਕਦੇ ਵੀ ਗਲਤ ਚੀਜ਼ਾਂ ਕਰਦਾ ਹੀ ਨਹੀਂ। ਬੱਚੇ ਨੂੰ ਵੀ ਇਹ ਸਮਝਾਓ, ਹਮੇਸ਼ਾ ਇਹ ਸਮਝਾਓ, ਹਰ ਚੋਟ ਨੂੰ ਹਰਾ ਨਾ ਰੱਖੋ, ਹਰਾ ਨਾ ਰੱਖੋ, ਉਹਨੂੰ ਸੁੱਕ ਗਿਆ ਹੈ ਨਾ ਤੇ ਉਹਦੇ ਤੋਂ ਖਰੀਂਡ ਲਾਹ ਦਿਓ, ਨਿਸ਼ਾਨ ਆਪਣੇ ਆਪ ਖਤਮ ਹੋ ਜਾਊਗਾ। ਮਤਲਬ ਕੀ ਹੈ, ਜ਼ਖਮ ਨੂੰ ਜੋ ਚੋਟ ਹੈ ਕਿਸੇ ਨੇ ਦਿੱਤੀ ਹੈ ਉਹਨੂੰ ਸੁੱਕਣ ਦਿਓ। ਗੱਲ ਆਪਾਂ ਕਰ ਰਹੇ ਸੀ ਬੱਚੇ ਦੀ, ਉਹ ਵੀ ਮੈਂ ਤੁਹਾਨੂੰ ਦੱਸਦਾ ਕਿ ਬੱਚੇ ਨੂੰ ਆਪਣੇ ਨੂੰ ਇਹ ਜ਼ਰੂਰ ਕਹੋ ਕਿ ਅਗਰ ਤੂੰ ਇਹ ਚੀਜ਼ ਕਰ ਰਿਹਾ ਤਾਂ ਇਹ ਤੇਰੇ ਲਈ ਗਲਤ ਆ। ਸਾਡੇ ਲਈ ਤਾਂ ਇਹ ਗਲਤ ਆ ਕਿਉਂਕਿ ਸਾਨੂੰ ਇਹ ਚੀਜ਼ ਇਹ ਸਾਡੇ ਲਈ ਇੱਕ ਮਤਲਬ ਤੇਰੇ ਲਈ ਤਾਂ ਗਲਤ ਹੈ ਹੀ ਆ, ਪਰ ਅਸੀਂ ਤੈਨੂੰ ਪੈਦਾ ਕੀਤਾ, ਸਾਡਾ ਇਹ ਖੂਨ ਆ ਤੇ ਤੇਰਾ ਇਹ ਫਰਜ਼ ਬਣਦਾ, ਸਾਡਾ ਵੀ ਫਰਜ਼ ਬਣਦਾ ਅਸੀਂ ਆਪਣੇ ਬੱਚੇ ਨੂੰ ਸਹੀ ਸਿੱਖਿਆ ਦਈਏ ਤੇ ਬੱਚਾ ਵੀ ਸਾਨੂੰ ਅੱਗੋਂ ਸਹੀ, ਮਤਲਬ ਸਾਡੇ ਲਈ ਸਹੀ ਕਰੇ। ਕਿਉਂਕਿ ਤੁਸੀਂ ਆਪਣੇ ਬੱਚਿਆਂ ਨੂੰ ਜ਼ਬਰਦਸਤੀ ਕਿਸੇ ਵੀ ਰਸਤੇ ਤੇ ਨਹੀਂ ਤੋਰ ਸਕਦੇ, ਇਹ ਤਾਂ ਆਪਣੇ ਦਿਮਾਗ 'ਚ ਵਾੜ ਹੀ ਲਓ। ਹੁਣ ਆਪਾਂ ਇਸ ਰਸਤੇ ਨੂੰ ਗੱਲ ਕਰ ਰਹੇ ਸੀ ਆਪਾਂ ਚੋਟ ਦੀ, ਜ਼ਖਮ ਦੀ, ਕਿਉਂਕਿ ਸਭ ਤੋਂ ਜ਼ਿਆਦਾ ਚੋਟ ਸਾਨੂੰ ਸਾਡੀ ਔਲਾਦ ਹੀ ਦਿੰਦੀ ਆ। ਇਹ ਸੱਚਾਈ ਆ, ਇਹ ਬਿਲਕੁਲ ਸੱਚਾਈ ਆ। ਇਨਸਾਨ ਕਿਸੇ ਦੇ ਤੋੜਿਆਂ ਨਹੀਂ ਟੁੱਟਦਾ ਜਿੰਨਾ ਆਪਣੇ ਔਲਾਦ ਦੀ ਪਰੇਸ਼ਾਨੀ ਕਰਕੇ, ਔਲਾਦ ਦੀ ਸੈਟਿੰਗ ਨਾ ਹੋਣ ਕਰਕੇ, ਔਲਾਦ ਦੀ ਗਲਤ ਸੰਗਤ ਕਰਕੇ, ਔਲਾਦ ਦਾ ਕੁਛ ਨਾ ਬਣਨ ਕਰਕੇ ਜਾਂ ਔਲਾਦ ਦੇ ਨੁਕਸਾਨ ਕਰਕੇ ਟੁੱਟ ਜਾਂਦਾ। ਇਸੇ ਕਰਕੇ ਹੀ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਤੁਸੀਂ ਠੀਕ ਆ, ਬਿਲਕੁਲ ਜਿਸ ਚੀਜ਼ ਤੇ ਜ਼ੋਰ ਨਹੀਂ ਆ ਉਸ ਚੀਜ਼ ਨੂੰ ਬਦਲਣ ਦੀ ਕਿਸੇ ਦੀ ਪਰਵਾਹ ਨਾ ਕਰੋ, ਸਿਰਫ ਤੇ ਸਿਰਫ ਆਪਣੀ, ਆਪਣੇ ਬੱਚਿਆਂ ਦੀ, ਆਪਣੀ ਫੈਮਿਲੀ 'ਚ ਬੱਚਿਆਂ ਨੂੰ ਆਪਣੇ ਮਾਤਾ ਪਿਤਾ ਦੀ, ਸਿਰਫ ਜਿੰਨਾ ਕੁ ਕੁਦਰਤ ਨੇ ਜੋੜਿਆ। ਮੈਂ ਇੱਕ ਗੱਲ ਹੋਰ, ਮੈਨੂੰ ਕਈ ਵਾਰੀ ਹੈਰਾਨੀ ਹੁੰਦੀ ਆ, ਜਿੰਨਾ ਕੁ ਕੁਦਰਤ ਨੇ ਤੁਹਾਨੂੰ ਜੋੜਿਆ, ਚਾਰ ਕੁ ਚੌਦਾਂ ਕੁ ਰਿਸ਼ਤੇ ਦਿੱਤੇ ਆ, ਓਨੇ ਹੀ ਸੰਭਾਲੇ ਜਾਣ ਤਾਂ ਬਹੁਤ ਆ। ਚੌਧਰੀ ਅਸੀਂ ਬਣਦੇ ਆ ਚੌਥੇ ਥਾਂ ਜਾ ਕੇ, ਇਹ ਵੀ ਸਾਡੀ ਇੱਕ ਆਦਤ ਆ। ਚਲੋ ਆਦਤਾਂ ਹੋਣ ਕੋਈ ਵੀ ਹੋਵੇ, ਪਰ ਉਹ ਬਦਲਣੀ ਸਿਰਫ ਆਪਣੇ ਆਪ ਨੂੰ ਆ, ਕਿਸੇ ਨੂੰ ਬਦਲਣ ਨਾਲ ਕੁਝ ਨਹੀਂ ਬਦਲਣਾ। ਜਿੰਨੀ ਦੇਰ ਅਸੀਂ ਆਪਣੇ ਆਪ ਨੂੰ ਨਹੀਂ ਬਦਲਦੇ ਉਨੀ ਦੇਰ ਸਮਝੋ ਕੁਝ ਵੀ ਨਹੀਂ ਹੋਣਾ। ਆਪਣੀ ਸੋਚ ਨੂੰ ਇੱਕ ਮਿੰਟ ਲਈ, ਇੱਕ ਮਿੰਟ ਲਈ ਵੀ, ਦੋ ਮਿੰਟ ਲਈ ਵੀ ਕਦੇ ਅੱਖਾਂ ਬੰਦ ਕਰਕੇ ਆਪਣੇ ਅੰਦਰ ਝਾਤੀ ਮਾਰੋ ਕਿ ਅਸੀਂ ਕੀ ਇੱਥੇ ਬੋਲਣਾ ਜ਼ਰੂਰੀ ਸੀ, ਕੀ ਇੱਥੇ ਕਿਸੇ ਨਾਲ ਸਿਰ ਖਪਾਈ ਕਰਨੀ ਜ਼ਰੂਰੀ ਸੀ, ਕੀ ਕਿੰਨਾ ਕੁ ਫਰਕ ਪੈਂਦਾ ਜੋ ਤੁਹਾਡੇ ਲਈ ਕੀ ਸੋਚ ਰਿਹਾ, ਕੀ ਕਹਿ ਰਿਹਾ। ਬਸ ਜਦੋਂ ਤੁਹਾਨੂੰ ਲੱਗਿਆ ਆਪਣੇ ਆਪ ਨੂੰ ਤੁਸੀਂ ਲੱਗਿਆ ਠੀਕ ਹੈ, ਦਿਮਾਗ 'ਚੋਂ ਗੱਲਾਂ ਕੱਢਣੀਆਂ ਔਖੀਆਂ ਹੁੰਦੀਆਂ, ਪਰ ਅਸੀਂ ਕੱਢ ਸਕਦੇ ਹਾਂ ਕਿਉਂਕਿ ਦਿਮਾਗ ਵੀ ਤੇ ਸਾਡਾ ਹੀ ਆ। ਬੜੇ ਸਮਝਦਾਰ ਹੋ ਤੁਸੀਂ। ਅੱਜ ਬਾਰਾਂ ਜਨਵਰੀ ਵੀਹ ਸੌ ਛੱਬੀ ਆਪਾਂ ਤੁਹਾਨੂੰ ਦੱਸਿਆ ਸੋਮਵਾਰ ਦਾ ਦਿਨ ਹੈ, ਸਵਾਤੀ ਨਕਸ਼ਤਰ ਹੈ ਜੀ, ਰਾਹੂ ਦਾ ਨਕਸ਼ਤਰ ਚੱਲ ਰਿਹਾ, ਰਾਤ ਨੂੰ ਨੌ ਵੱਜ ਕੇ ਛੇ ਮਿੰਟ ਤੱਕ ਚੱਲੇਗਾ। ਤੇ ਹਾਂ, ਅੱਜ ਸੋਮਵਾਰ ਵਾਲੇ ਦਿਨ ਤੁਲਾ ਰਾਸ਼ੀ ਵਿੱਚ ਚੰਦਰਮਾ ਸ਼ੁੱਕਰ ਦੇ ਘਰ 'ਚ ਚੰਦਰ ਰਹੇਗਾ ਭਦਰਾ ਛੱਬੀ ਇੱਕ ਤੱਕ, ਤੇ ਸ਼ੁੱਕਰ ਅੱਜ ਮਕਰ ਰਾਸ਼ੀ ਵਿੱਚ ਕੱਲ੍ਹ ਸਵੇਰੇ ਤੜਕੇ ਚਲਾ ਜਾਏਗਾ ਮਕਰ ਰਾਸ਼ੀ ਵਿੱਚ। ਮਕਰ ਰਾਸ਼ੀ ਸ਼ਨੀ ਦੀ ਰਾਸ਼ੀ ਹੈ ਤੇ ਸ਼ਨੀ ਦੇ ਘਰ ਸ਼ੁੱਕਰ ਦਾ ਬੈਠਣਾ ਕੀ ਪ੍ਰਭਾਵ ਪਾਵੇਗਾ, ਇਸ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਇੱਕ ਗੱਲ ਹੋਰ ਹੈ ਕਿ ਜਦੋਂ ਕੋਈ ਵੀ ਗ੍ਰਹਿ ਰਾਸ਼ੀ ਪਰਿਵਰਤਨ ਕਰਦਾ ਆ, ਉਹ ਜ਼ਰੂਰ ਪ੍ਰਭਾਵ ਪਾਉਂਦਾ ਆ। ਹਾਂ, ਇਹ ਅਲੱਗ ਗੱਲ ਆ ਕਿਸੇ ਲਈ ਕਿਸ ਤਰ੍ਹਾਂ ਦਾ ਤੇ ਕਿਸੇ ਲਈ ਕਿਸ ਤਰ੍ਹਾਂ ਦਾ, ਪਰ ਹਾਂ ਜਿਸ ਰਾਸ਼ੀ ਵਿੱਚ ਜਾਂਦਾ, ਅਗਰ ਮਿੱਤਰ ਰਾਸ਼ੀ ਹੋਵੇ ਤਾਂ ਬੜਾ ਚੰਗਾ ਵੀ ਕਰ ਜਾਂਦਾ ਆ, ਠੀਕ ਆ।
ਸ਼ੁੱਕਰ ਜੋ ਹੈ ਜੀ ਤਕਰੀਬਨ ਪੰਜ February ਤੱਕ, ਪੰਜ ਬਾਰਾਂ ਜਨਵਰੀ ਨੂੰ ਜਾ ਰਿਹਾ ਮਕਰ 'ਚ ਤੇ ਪੰਜ February ਨੂੰ ਜਾਏਗਾ ਕੁੰਭ ਰਾਸ਼ੀ, ਯਾਨੀ ਪੰਜ February ਤੱਕ ਕੁੰਭ ਰਾਸ਼ੀ ਮਕਰ ਰਾਸ਼ੀ 'ਚ ਰਹੇਗਾ ਤੇ ਪੰਜ February ਤੱਕ ਮਕਰ ਰਾਸ਼ੀ 'ਚ ਰਹੇਗਾ। ਕੀ ਪ੍ਰਭਾਵ ਪਵੇਗਾ, ਇਸ ਬਾਰੇ ਆਪਾਂ ਜਾਣਦੇ ਹਾਂ। ਉਸ ਤੋਂ ਬਾਅਦ ਕੁੰਭ 'ਚ ਰਾਹੂ ਨਾਲ ਯੁਤੀ ਬਣਾਏਗਾ, ਉਸ ਤੋਂ ਬਾਅਦ ਮੀਨ 'ਚ ਜਾਏਗਾ, ਸ਼ਨੀ ਨਾਲ ਯੁਤੀ ਬਣਾਏਗਾ। ਬਾਈ ਮਿੱਤਰ ਘਰ ਨੇ ਸ਼ੁੱਕਰ ਦੇ, ਇਹ ਚੰਗੀ ਗੱਲ ਹੈ। ਸ਼ੁੱਕਰ ਸ਼ਨੀ ਦੇ ਘਰ 'ਚ ਜਾਣਾ ਸ਼ੁਭ ਹੀ ਹੈ, ਕੋਈ ਨੁਕਸਾਨ ਨਹੀਂ ਕਰਨ ਦਾ ਤੇ ਬਹੁਤਿਆਂ ਲਈ ਤਾਂ ਬਹੁਤਾ ਹੀ ਅੱਛਾ ਹੋਏਗਾ। ਕੀ ਅੱਛਾ ਹੋਏਗਾ, ਇਸ ਬਾਰੇ ਆਪਾਂ ਜਾਣਦੇ ਹਾਂ। ਤੇ ਨਾਲ ਹੀ ਅੱਜ ਸੋਮਵਾਰ ਵਾਲੇ ਦਿਨ ਸਾਢੇ ਸੱਤ ਵਜੇ ਤੋਂ ਲੈ ਕੇ ਨੌ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਚੰਦਰ ਸੱਤਵੇਂ ਸਥਾਨ 'ਚ ਅੱਛਾ ਵਾ, ਧਨ ਲਈ, ਵਪਾਰ ਲਈ ਅੱਛਾ ਆ, ਇਮੋਸ਼ਨਲ ਕਾਫੀ ਹੋ ਤੁਸੀਂ, ਪ੍ਰੇਮ ਸੰਬੰਧਾਂ ਲਈ ਵੀ ਅੱਛਾ ਆ। ਗੱਲਬਾਤ ਕਰਨੀ ਹੈ ਤਾਂ ਜ਼ਰੂਰ ਕਰ ਲੈਣੀ ਚਾਹੀਦੀ ਆ, ਕੋਈ ਉਲਝੇਵਾਂ ਮੈਂ ਬੈਠ ਕੇ ਨਿਬੇੜੋ। ਸ਼ੁੱਕਰ ਦਸਵੇਂ ਸਥਾਨ 'ਚ ਜਾ ਰਿਹਾ। ਸ਼ੁੱਕਰ ਦਾ ਦਸਵੇਂ ਸਥਾਨ 'ਚ ਜਾਣਾ ਧਨ ਦਾ ਮਾਲਕ ਹੈ ਤੇ ਦਸਵੇਂ ਜਾ ਕੇ ਥੋੜ੍ਹੀ ਜਿਹੀ ਜਿਹੜੀ ਆਉਣ ਵਾਲੇ ਕੱਲ੍ਹ ਦੀ ਥੋੜ੍ਹੀ ਚਿੰਤਾ ਵਧੀ ਹੋਈ ਸੀ ਚੰਦਰ ਤੇ ਕੇਤੂ ਕਰਕੇ, ਉਹ ਹੁਣ ਠੀਕ ਹੋ ਜਾਏਗੀ। ਨਾਲ ਹੀ ਕੋਸ਼ਿਸ਼ ਤੁਸੀਂ ਇਹ ਕਰਨੀ ਆ, ਆਪਣੇ ਜੀਵਨ ਸਾਥੀ ਨਾਲ ਸੰਬੰਧ ਅੱਛੇ ਰੱਖਣੇ ਆ, ਲੜਾਈ ਝਗੜੇ ਤੋਂ ਬਚਣਾ ਆ, ਕੰਮਕਾਰ ਇੱਕ ਦੂਜੇ ਦੀ ਸਲਾਹ ਨਾਲ ਕਰਨੇ ਆ, ਤਾਂ ਸਮਝੋ ਸ਼ੁੱਕਰ ਦਸਵੇਂ ਸਰਕਾਰ ਦੇ ਸਥਾਨ 'ਚ ਬੈਠ ਕੇ ਅੱਛਾ ਫਲ ਹੀ ਦੇਵੇਗਾ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਤਕਰੀਬਨ ਤਕਰੀਬਨ ਠੀਕ ਜਾਣ ਵਾਲਾ ਆ। ਕਿਸੇ ਰੋਗ ਬਿਮਾਰੀ ਦੀ ਚਿੰਤਾ ਹੋਵੇ ਤਾਂ ਮੈਡੀਟੇਸ਼ਨ ਜ਼ਰੂਰ ਕਰ ਲਿਓ, ਪਰ ਰਾਤ ਨੂੰ ਦੁੱਧ ਨਹੀਂ ਪੀਣਾ। ਰਹੀ ਗੱਲ ਸ਼ੁੱਕਰ ਦੀ, ਤਾਂ ਸ਼ੁੱਕਰ ਤੁਹਾਡੀ ਰਾਸ਼ੀ ਤੋਂ ਨੌਵੇਂ ਸਥਾਨ 'ਚ ਜਾਣ ਵਾਲਾ ਆ। ਨੌਵੇਂ ਸ਼ੁੱਕਰ ਸ਼ਨੀ ਦੇ ਘਰ 'ਚ ਤੁਹਾਡੇ ਲਗਨ ਦਾ ਮਾਲਕ, ਵਧੀਆ ਆ, ਲੰਬੀ ਯਾਤਰਾ ਲਈ ਵਧੀਆ ਆ। ਪਲੈਨਿੰਗ ਬਣ ਸਕਦੀ ਆ ਤੁਹਾਡੇ ਕਿਤੇ ਯਾਤਰਾ ਕਰਨ ਦੀ, ਕਿਤੇ ਜਾਣ ਦੀ, ਆਪਣੇ ਪਰਿਵਾਰ ਨਾਲ ਘੁੰਮਣ ਫਿਰਨ ਜਾਣ ਦੀ, ਲੰਬੀ ਯਾਤਰਾ ਲਈ ਸ਼ੁੱਕਰ ਨੌਵੇਂ ਚੰਗਾ ਕੰਮ ਕਰਦਾ ਆ। ਤਾਂ ਇੱਥੇ ਤੁਸੀਂ ਗਾਂ ਨੂੰ ਰੋਟੀ ਪਾਉਣੀ ਬਿਲਕੁਲ ਨਹੀਂ ਭੁੱਲਣੀ ਤੇ ਕਦੇ ਕਦੇ ਦਹੀਂ ਧਾਰਮਿਕ ਸਥਾਨ ਤੇ ਦਿੰਦੇ ਰਹਿਣਾ ਆ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਚੰਗਾ, ਫੈਸਲੇ ਤੁਹਾਡੇ ਹੱਕ 'ਚ ਹੋਣਗੇ। ਸ਼ੁੱਕਰ ਦਾ ਰਾਸ਼ੀ ਪਰਿਵਰਤਨ ਦੇਖੀਏ ਤਾਂ ਸ਼ੁੱਕਰ ਤੁਹਾਡੇ ਬਾਰ੍ਹਵੇਂ ਖਾਨੇ ਦਾ ਮਾਲਕ ਆ, ਤੁਹਾਡੀ ਰਾਸ਼ੀ ਤੋਂ ਅੱਠਵੇਂ ਸਥਾਨ 'ਚ ਜਾ ਰਿਹਾ। ਅੱਠਵਾਂ ਖਾਨਾ ਤੁਹਾਨੂੰ ਪਤਾ ਹੀ ਹੈ ਥੋੜ੍ਹਾ ਖੂਹ ਦਾ ਆ, ਜਿੱਥੇ ਜਾ ਕੇ ਤੁਹਾਨੂੰ ਇਹ ਚਿੰਤਾ ਵਧੀ ਕਿ ਕਿਸ ਤਰ੍ਹਾਂ ਅਸੀਂ ਕਿੰਨਾ ਚੀਜ਼ਾਂ ਨੂੰ ਕਿਵੇਂ ਸੈਟਿੰਗ ਕਰ ਲਈਏ ਤੇ ਕਿਵੇਂ ਚੀਜ਼ਾਂ ਸਹੀ ਹੋ ਜਾਣ। ਧਾਰਮਿਕ ਸਥਾਨ ਤੇ ਜਾਣਾ, ਮੱਥਾ ਟੇਕਣਾ ਤੇ ਗਾਂ ਨੂੰ ਗਾਜਰ ਖਿਲਾਉਣਾ ਜਾਂ ਦੇਸੀ ਘਿਓ ਲੈ ਕੇ ਧਾਰਮਿਕ ਸਥਾਨ ਤੇ ਲੰਗਰ 'ਚ ਦੇਣਾ, ਜਦੋਂ ਤੱਕ ਸ਼ੁੱਕਰ ਅੱਠਵੇਂ ਸਥਾਨ 'ਚ ਹੈ ਤੁਹਾਡੇ ਲਈ ਸ਼ੁਭਤਾ ਹੀ ਦੇਵੇਗਾ। ਅਗਲੀ ਰਾਸ਼ੀ ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਦੇ ਲਈ ਸ਼ੁੱਕਰ ਇਨਕਮ ਦਾ ਤੇ ਸੁੱਖ ਸਥਾਨ ਦਾ ਮਾਲਕ ਆ, ਜੋ ਗਿਆ ਸੱਤਵੇਂ ਸਥਾਨ 'ਚ। ਚਲੋ ਕਰਕ ਰਾਸ਼ੀ ਵਾਲਿਆਂ ਨੇ ਗੱਡੀ ਲੈਣ ਬਾਰੇ ਸੋਚ ਰਿਹਾ ਤਾਂ ਹੁਣ ਲੈ ਹੀ ਲਓ। ਕਾਫੀ ਦੇਰ ਤੁਸੀਂ ਡਿਲੇ ਕਰ ਦਿੱਤਾ ਕਿ ਕੋਈ ਨਹੀਂ ਲੈ ਲੈਂਦੇ ਹਾਂ, ਕੋਈ ਨਹੀਂ ਲੈ ਲੈਂਦੇ ਹਾਂ, ਤੇ ਹੁਣ ਸ਼ੁੱਕਰ ਤੁਹਾਡੇ ਸੱਤਵੇਂ ਸਥਾਨ 'ਚ ਜਾ ਕੇ ਵਧੀਆ ਕੰਮ ਕਰਨ ਵਾਲਾ ਆ। ਘਰ, ਮਕਾਨ, ਗੱਡੀ, ਦੁਕਾਨ ਦੇ ਲਈ ਤੁਸੀਂ ਅਗਰ ਕੋਈ ਮੰਨ ਲਓ ਕਿ ਡੀਲ ਕਰਦੇ ਹੋ ਤਾਂ ਤੁਹਾਨੂੰ ਅੱਛੀ ਚੀਜ਼ ਮਿਲ ਸਕਦੀ ਆ। ਔਰ ਮੈਰਿਜ ਲਈ ਅਗਰ ਤੁਸੀਂ ਕੋਸ਼ਿਸ਼ ਕਰ ਰਹੇ ਹੋ ਤਾਂ ਇਸ ਟਾਈਮ ਤੇ ਤੁਹਾਡਾ ਰਿਸ਼ਤਾ ਵੀ ਹੋ ਸਕਦਾ ਆ, ਤਾਂ ਕੋਸ਼ਿਸ਼ ਤੁਹਾਨੂੰ ਜ਼ਰੂਰ ਕਰਨੀ ਚਾਹੀਦੀ ਆ। ਤੇ ਨਾਲ ਹੀ ਤੁਸੀਂ ਇੱਕ ਕਪੂਰ ਦੀ ਟਿੱਕੀ ਆਪਣੇ ਕੋਲ ਰੱਖ ਲੈਣੀ ਆ। ਲਿਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਅਚਾਨਕ ਯਾਤਰਾ ਕਰਨੀ ਪੈ ਸਕਦੀ ਆ ਚੰਦਰ ਦੇ ਮੁਤਾਬਕ, ਰਾਹੂ ਦੇ ਮੁਤਾਬਕ ਤੇ ਸ਼ਨੀ ਦੇ ਮੁਤਾਬਕ। ਪਰ ਜੋ ਸ਼ੁੱਕਰ ਦਾ ਰਾਸ਼ੀ ਪਰਿਵਰਤਨ, ਤੁਹਾਡੀ ਰਾਸ਼ੀ ਤੋਂ ਛੇਵੇਂ ਸਥਾਨ ਤੇ ਸ਼ੁੱਕਰ ਪਰਾਕਰਮ ਦਾ ਮਾਲਕ ਗਿਆ, ਤਾਂ ਜੀਵਨ ਸਾਥੀ ਦੀ ਸਿਹਤ ਦਾ ਧਿਆਨ ਰੱਖੋ। ਹਸਪੀਟਲ ਦੇ ਚੱਕਰ ਕਿਸੇ ਦੇ ਵੀ ਪਰਿਵਾਰ ਵਿੱਚੋਂ ਲੱਗ ਸਕਦੇ ਆ, ਹਸਪਤਾਲ ਜਾਣਾ ਪੈ ਸਕਦਾ ਆ। ਨਾਲ ਹੀ ਸ਼ੁੱਕਰ ਕਿਉਂਕਿ ਮਿੱਤਰ ਨਹੀਂ ਆ ਪਰ ਦਸਵੇਂ ਖਾਨੇ ਦਾ ਮਾਲਕ ਹੈ, ਕੋਈ ਸਰਕਾਰੀ ਤੌਰ ਤੇ ਤੁਸੀਂ ਲੈਣ ਦੇਣ ਕਰਨਾ, ਕਿਸੇ ਨਾਲ ਕੋਈ ਡੀਲ ਕਰਨੀ ਆ ਤਾਂ ਬੜੇ ਧਿਆਨ ਨਾਲ ਕਰਨੀ ਆ। ਕੋਈ ਚਿੱਠੀ ਸਰਕਾਰੀ ਆਈ ਹੋਈ ਆ ਤਾਂ ਉਹਦਾ ਜਵਾਬ, ਕੋਈ ਬੈਂਕ ਦੀ ਆ ਤਾਂ ਉਹਦਾ ਜਵਾਬ ਬੜੇ ਤਰੀਕੇ ਨਾਲ ਦੇਣਾ ਚਾਹੀਦਾ ਤੁਹਾਨੂੰ। ਕੋਈ ਨਾ ਕੋਈ ਕਹਿ ਸਕਦੇ ਹਾਂ ਆਪਾਂ ਸਰਕਾਰੀ ਚਿੱਠੀ ਨੋਟਿਸ ਆ ਸਕਦਾ ਆ, ਤਾਂ ਬੜੇ ਤਰੀਕੇ ਨਾਲ ਹਰ ਕੰਮ ਕਰਨਾ ਚਾਹੀਦਾ। ਛੇਵੇਂ ਸਥਾਨ ਦੇ ਵਿੱਚ ਆ ਤਾਂ ਇਸ ਕਰਕੇ ਤੁਸੀਂ ਛੇਵਾਂ ਖਾਨਾ ਰੋਗ ਬਿਮਾਰੀ ਚਿੰਤਾ ਦਾ ਆ, ਤੀਜੇ ਖਾਨੇ ਦਾ ਮਾਲਕ ਪਰਾਕਰਮ ਵੀ ਬਣਦਾ ਆ, ਤਾਂ ਇਸ ਕਰਕੇ ਹਰ ਕੰਮ ਨੂੰ ਕੱਲ੍ਹ ਤੇ ਟਾਲਣਾ ਤੁਹਾਡਾ ਨੁਕਸਾਨ ਕਰਵਾ ਸਕਦਾ ਆ। ਤਾਂ ਇਹਦੇ ਲਈ ਤੁਸੀਂ ਉਪਾਅ ਕੀ ਕਰਨਾ ਆ ਜੀ, ਇੱਕ ਉਹ ਇਤਰ ਦੀ ਸ਼ੀਸ਼ੀ ਆਪਣੇ ਕੋਲ ਰੱਖ ਲਓ ਤੇ ਕੰਨਾਂ ਪਿੱਛੇ ਇਤਰ ਲਗਾਉਂਦੇ ਰਹੋ। ਵਰਗੋ ਯਾਨੀ ਕੰਨਿਆ ਰਾਸ਼ੀ। ਹੁਣ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਚੰਦਰ ਦੂਸਰੇ ਸਥਾਨ ਵਿੱਚ ਹੈ, ਵਧੀਆ ਆ ਚੰਦਰ ਦੇ ਮੁਤਾਬਕ, ਤਾਂ ਅੱਜ ਦਾ ਦਿਨ ਅੱਛਾ ਜਾਏਗਾ। ਪਰ ਸ਼ੁੱਕਰ ਜੋ ਤੁਹਾਡੀ ਰਾਸ਼ੀ ਤੋਂ ਪੰਜਵੇਂ ਸਥਾਨ ਵਿੱਚ ਜਾ ਰਿਹਾ ਆ, ਪੰਜਵੇਂ ਸ਼ੁੱਕਰ ਵੀ ਚੰਗਾ ਕੰਮ ਹੀ ਕਰਦਾ, ਪਰ ਸਭ ਤੋਂ ਚੰਗਾ ਉਦੋਂ ਕਰਦਾ ਜਦੋਂ ਆਪਣੇ ਮਿੱਤਰ ਰਾਸ਼ੀ ਹੋਵੇ। ਤਾਂ ਸ਼ਨੀ ਜੋ ਹੈ ਉਹਦਾ ਚੇਲਾ ਹੀ ਆ ਗੁਰੂ ਦਾ, ਤਾਂ ਵਧੀਆ ਕੰਮ ਕਰੂਗਾ। ਇੱਥੇ ਪੁਰਾਣੇ ਰੁੱਸੇ ਹੋਏ ਦੋਸਤ ਮਿੱਤਰ ਮਿਲਣਗੇ, ਉਹਨਾਂ ਨਾਲ ਗੱਲਬਾਤ ਕਰਕੇ, ਉਹਨਾਂ ਨੂੰ ਮਿਲ ਕੇ ਪਾਰਟੀ ਫੰਕਸ਼ਨ ਅਟੈਂਡ ਕਰਨਾ ਨਾਲ ਵੀ ਤੁਹਾਡੇ ਇਹ ਸਿਤਾਰੇ ਤੁਹਾਨੂੰ ਸ਼ੁਭ ਫਲ ਦੇਣ ਵਾਲੇ ਆ। ਕੰਮਕਾਰ ਦੀ ਜੋ ਸਥਿਤੀ ਆ ਅੱਛੀ ਹੋਣ ਵਾਲੀ ਆ, ਲਗਜ਼ਰੀ ਚੀਜ਼ਾਂ ਤੇ ਖਰਚ ਹੋਣ ਵਾਲੇ ਆ, ਘਰ 'ਚ ਕੁਛ ਚੀਜ਼ਾਂ ਲਿਆਉਣ ਬਾਰੇ ਤੁਸੀਂ ਸੋਚ ਰਹੇ ਹੋ ਤਾਂ ਲੈ ਸਕਦੇ ਹੋ। ਪੈਸੇ ਦੀ ਚਿੰਤਾ ਥੋੜ੍ਹੀ ਘਟਣ ਵਾਲੀ ਆ ਤੁਹਾਡੀ, ਖਰਚੇ ਤੁਹਾਡੇ ਇਨਕਮ ਤੇ ਖਰਚੇ ਬਰਾਬਰ ਰਹਿਣਗੇ, ਪਰ ਪੈਸਾ ਕਿਤੋਂ ਨਾ ਕਿਤੋਂ ਆਉਂਦਾ ਰਹੇਗਾ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਤੁਲਾ ਰਾਸ਼ੀ ਵਾਲਿਆਂ ਨੂੰ ਥੋੜ੍ਹੀ ਜਿਹੀ ਆਪਣੀ ਸਿਹਤ ਧਿਆਨ ਰੱਖਣਾ ਚਾਹੀਦਾ ਆ। ਸ਼ੁੱਕਰ ਜੋ ਆ ਚੌਥੇ ਸਥਾਨ 'ਚ ਜਾ ਰਿਹਾ, ਚੌਥਾ ਖਾਨਾ ਤੁਹਾਡੇ ਲਈ ਬਹੁਤ ਵਧੀਆ, ਸੁੱਖਾਂ ਦਾ, ਮਾਂ ਦੇ ਦਾ ਵੀ ਆ, ਤਾਂ ਮਾਤਾ ਦੀ ਸਿਹਤ ਠੀਕ ਹੁੰਦੀ ਜਾਏਗੀ। ਦੂਜਾ ਤੁਹਾਡੇ ਲਈ ਵੀ ਚਾਰ ਪਹੀਆ ਵਾਹਨ ਖਰੀਦਣ ਲਈ, ਘਰ 'ਚ ਆਪਾਂ ਕਹਿ ਸਕਦੇ ਹਾਂ ਕਈ ਵਾਰੀ ਕੁਛ ਕੰਮ ਕਰਾਉਣਾ ਹੈ ਤੁਸੀਂ ਕੰਸਟਰਕਸ਼ਨ ਦਾ, ਤਾਂ ਉਹਦੇ ਲਈ ਵੀ ਸਿਤਾਰੇ ਤੁਹਾਡੇ ਬੜੇ ਚੰਗੇ, ਸ਼ੁਭ ਵਾਲੇ ਔਰ ਅੱਛੇ ਵਾਲੇ। ਨਾਲ ਸ਼ੁੱਕਰ ਨੂੰ ਹੋਰ ਸ਼ੁਭ ਕਰਨ ਦੇ ਲਈ ਤੁਸੀਂ ਗਾਂ ਨੂੰ ਚਾਰ ਰੋਟੀਆਂ ਮੱਕੀ ਦੀਆਂ ਬਣਾ ਕੇ ਖਿਲਾ ਦੇਣੀਆਂ ਨੇ, ਤਾਂ ਕਿ ਸ਼ੁੱਕਰ ਚੌਥੇ ਕਿਸੇ ਤਰ੍ਹਾਂ ਦਾ ਵੀ ਘਰ ਪਰਿਵਾਰ ਵਿੱਚ ਐਲੀਗੇਸ਼ਨ ਤੋਹਮਤ ਤੋਂ, ਆਲੇ ਦੁਆਲੇ ਤੋਹਮਤ ਤੋਂ ਤੁਹਾਨੂੰ ਬਚਾ ਕੇ ਰੱਖੇ। ਸ਼ੁੱਕਰ ਨੂੰ ਹੋਰ ਸ਼ੁਭ ਕਰਨ ਦੇ ਲਈ ਸਭ ਤੋਂ ਵਧੀਆ ਆ ਵੈਲ ਡਰੈਸਡ ਰਹਿਣਾ, ਚੰਗੇ ਕੱਪੜੇ ਪਾ ਕੇ ਰੱਖੋ, ਖੂਬ ਸਾਰਾ ਪਰਫਿਊਮ ਲਾ ਕੇ ਰੱਖੋ, ਤਾਂ ਸ਼ੁੱਕਰ ਹੋਰ ਵੀ ਅੱਛਾ ਫਲ ਦਿੰਦਾ ਚੌਥੇ ਸਥਾਨ 'ਚ।
ਥੋੜ੍ਹੀ ਦਿਮਾਗੀ ਟੈਨਸ਼ਨ ਵੀ ਕਈ ਵਾਰੀ ਵਧਾ ਦਿੰਦਾ ਆ, ਤਾਂ ਉਹਦੇ ਲਈ ਤੁਸੀਂ ਚੱਲਦੇ ਪਾਣੀ ਦੇ ਵਿੱਚ ਚੌਲ ਜਲ ਪ੍ਰਵਾਹ ਕਰ ਦਿਓ ਮੁੱਠੀ ਕੁ, ਅਗਰ ਪਰੇਸ਼ਾਨੀ ਆਈ ਤਾਂ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਅੱਜ ਚੰਦਰ ਬਾਰ੍ਹਵੇਂ ਸਥਾਨ ਵਿੱਚ ਥੋੜ੍ਹੀ ਕਲਪਾਹਟ ਤਾਂ ਦੇਵੇਗਾ, ਪਰ ਨਾਲ ਹੀ ਸੂਰਜ, ਬੁੱਧ, ਸ਼ੁੱਕਰ, ਮੰਗਲ ਦੀ ਯੁਤੀ ਤੇ ਸ਼ੁੱਕਰ ਜੋ ਹੈ ਜਾ ਰਿਹਾ ਤੀਸਰੇ ਸਥਾਨ ਵਿੱਚ, ਬਾਰ੍ਹਵੇਂ ਖਾਨੇ ਦਾ ਮਾਲਕ, ਥੋੜ੍ਹਾ ਜ਼ਿਆਦਾ ਵਧੀਆ ਨਹੀਂ ਸ਼ੁੱਕਰ ਮੰਨਿਆ ਜਾਂਦਾ। ਤੀਜੇ ਕਈ ਵਾਰੀ ਕਿਉਂ ਕਰ ਰਹੇ ਹਾਂ, ਕਾਹਤੇ ਕਰ ਰਹੇ ਹਾਂ, ਕਿਉਂ ਹੋ ਰਿਹਾ ਆ, ਚੀਜ਼ਾਂ ਨੂੰ ਹੈਂਡਲ ਕਰਨਾ ਥੋੜ੍ਹਾ ਔਖਾ ਹੋ ਜਾਂਦਾ ਆ। ਤਾਂ ਇਸ ਕਰਕੇ ਥੋੜ੍ਹਾ ਜਿਹਾ ਆਪਣੇ ਗਲੇ ਦੀ ਪ੍ਰੋਬਲਮ ਤੋਂ ਅਗਰ ਲੰਬੀ ਚੱਲ ਰਹੀ ਹੈ ਖੰਘ ਬਿਮਾਰੀ ਦੀ ਚਿੰਤਾ, ਤੁਹਾਨੂੰ ਥੋੜ੍ਹੀ ਧਿਆਨ ਦੇਣਾ ਚਾਹੀਦਾ ਆ, ਦੇਸੀ ਇਲਾਜ ਕਰਨਾ ਚਾਹੀਦਾ ਆ, ਸ਼ਹਿਦ ਦਾ ਸੇਵਨ ਕਰਨਾ ਚਾਹੀਦਾ ਆ। ਸ਼ੁੱਕਰ ਤੀਜੇ ਵਧੀਆ ਫਲ ਕਰੇ, ਇਸ ਦੇ ਲਈ ਤੁਸੀਂ ਇੱਕ ਤਾਂ ਨੰਗੇ ਪੈਰ ਨਹੀਂ ਰਹਿਣਾ ਤੇ ਲਾਲ ਪੀਲੀ ਚੱਪਲ ਨਹੀਂ ਪਾਣੀ, ਇਹ ਧਿਆਨ ਰੱਖਣਾ ਆ। ਤੇ ਨਾਲ ਹੀ ਘਰ ਵਿੱਚ ਧੂੰਆਂ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਦੂਸਰੇ ਸਥਾਨ ਵਿੱਚ ਜਾਏਗਾ, ਇਨਕਮ ਦਾ ਮਾਲਕ ਆ। ਕਿਤੋਂ ਰੁਕਿਆ ਹੋਇਆ ਪੈਸਾ ਆ ਸਕਦਾ ਵਾ, ਕਿਸੇ ਨਾਲ ਕੋਈ ਗੱਲਬਾਤ ਚੱਲਦੀ ਪਈ ਸੀ ਪੈਸੇ ਦੀ, ਕੰਮ ਡਿਲੇ ਹੋ ਰਿਹਾ ਸੀ ਤਾਂ ਉਹ ਪੈਸਾ ਆ ਜਾਏਗਾ, ਤੁਹਾਨੂੰ ਮਿਲ ਜਾਏਗਾ। ਤੇ ਨਾਲ ਸ਼ੁੱਕਰ ਨੂੰ ਹੋਰ ਸ਼ੁਭ ਕਰਨ ਦੇ ਲਈ ਗਾਂ ਨੂੰ ਆਲੂ ਖਿਲਾਉਂਦੇ ਰਹੋ, ਤਾਂ ਉਹਦੇ ਲਈ ਸ਼ੁੱਕਰ ਵਧੀਆ ਸ਼ੁਭ ਫਲ ਦਿੰਦਾ ਆ ਦੂਸਰੇ ਸਥਾਨ ਵਿੱਚ, ਧਨ ਸਥਾਨ ਵਿੱਚ। ਤਾਂ ਇਨਕਮ ਤੋਂ ਪ੍ਰੋਫਿਟ ਤੇ ਫਾਈਨਾਂਸ ਦਾ ਕੰਮ ਕਰਨ ਵਾਲਿਆਂ ਲਈ ਇਹ ਸ਼ੁੱਕਰ ਦੂਜੇ ਕਾਫੀ ਅੱਛਾ ਕੰਮ ਕਰੇਗਾ, ਪਰ ਬਾਣੀ 'ਚ ਮਿਠਾਸ ਰੱਖਣ ਤੇ ਹੀ ਕਰੇਗਾ। ਕੈਪਰੀਕੌਨ ਯਾਨੀ ਮਕਰ ਰਾਸ਼ੀ ਵਾਲਿਆਂ ਦੇ ਲਈ ਚੰਦਰ ਦੇ ਹਿਸਾਬ ਦੇ ਨਾਲ ਤਾਂ ਅੱਜ ਦਾ ਦਿਨ ਅੱਛਾ, ਅੱਛੇ ਲੋਕਾਂ ਨਾਲ ਸੰਬੰਧ ਦਾ ਫਾਇਦਾ ਤੇ ਕੰਮਕਾਰ ਦੀ ਸਥਿਤੀ ਠੀਕ ਠਾਕ ਜਾਵੇਗੀ। ਨਾਲ ਹੀ ਜੋ ਸ਼ੁੱਕਰ ਤੁਹਾਡੇ ਲਗਨ ਚ ਆ ਰਿਹਾ ਵਾ, ਦਸਵੇਂ ਖਾਨੇ ਦਾ ਮਾਲਕ ਆ, ਤੁਹਾਡੀ ਸੋਚ ਦਾ ਮਾਲਕ ਹੈ, ਤੁਹਾਡੀ ਪਰਸਨੈਲਿਟੀ ਨੂੰ ਅੱਛਾ ਕਰੇਗਾ, ਅੱਛੇ ਲੋਕਾਂ ਨਾਲ ਸੰਬੰਧ ਵਧਣਗੇ। ਨਾਲ ਹੀ ਕਿਸੇ ਵੀ ਤਰ੍ਹਾਂ ਨਾਲ ਤੁਸੀਂ ਸੋਸ਼ਲ ਮੀਡੀਆ ਤੇ ਕੋਈ ਕੰਮ ਕਰਦੇ ਹੋ ਤਾਂ ਉਹਦੇ ਵਿੱਚ ਵੀ ਤੁਹਾਡਾ ਨੇਮ ਫੇਮ ਵਧਣ ਲਈ ਇਹ ਸ਼ੁੱਕਰ ਚੰਗਾ ਕਾਰਗਰ ਸਾਬਤ ਹੋਏਗਾ। ਅੱਛੇ ਲੋਕਾਂ ਨਾਲ ਸੰਬੰਧ ਦਾ ਫਾਇਦਾ ਤਾਂ ਚਲੋ ਹੋ ਹੀ ਜਾਣਾ, ਪਰ ਨਾਲ ਇਹ ਵੀ ਆ ਕਿ ਸ਼ੁੱਕਰ ਲਗਨ ਦੇ ਵਿੱਚ ਥੋੜ੍ਹਾ ਜਿਹਾ ਬਦਨਾਮੀ ਤੋਂ ਬਚਣਾ ਚਾਹੀਦਾ ਆ। ਪਰਸਨੈਲਿਟੀ ਅੱਛੀ ਹੋ ਜਾਏਗੀ। ਜਿੰਮ ਵਗੈਰਾ ਜੁਆਇਨ ਕਰਨ ਬਾਰੇ ਤੁਸੀਂ ਸੋਚ ਰਹੇ ਹੋ, ਮੋਟਾਪੇ ਨੂੰ ਲੈ ਕੇ ਥੋੜ੍ਹੀ ਚਿੰਤਾ ਵਧੀ ਆ, ਤਾਂ ਫਿਟਨੈਸ ਵੱਲ ਧਿਆਨ ਦੇਣ ਬਾਰੇ ਸੋਚ ਰਹੇ ਹੋ ਤੁਸੀਂ, ਕਿਉਂਕਿ ਸ਼ੁੱਕਰ ਅੱਛੀ ਪਰਸਨੈਲਿਟੀ ਦਾ ਕਾਰਕ ਵੀ ਆ, ਤਾਂ ਦਹੀਂ ਮਲ ਕੇ ਨਹਾਉਣ ਨਾਲ ਸ਼ੁੱਕਰ ਬਹੁਤ ਅੱਛਾ ਫਲ ਦੇ ਜਾਂਦਾ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਲਈ ਚੰਦਰ ਅੱਜ ਨੌਵੇਂ ਸਥਾਨ 'ਚ ਆ। ਧਾਰਮਿਕ ਸਥਾਨ ਤੇ ਮੱਥਾ ਟੇਕੋ, ਆਸ਼ੀਰਵਾਦ ਲਓ ਪਰਮਾਤਮਾ ਦਾ ਤੇ ਖਾਸ ਤੌਰ ਤੇ ਮਾਤਾ ਪਿਤਾ ਦਾ ਆਸ਼ੀਰਵਾਦ ਲੈ ਕੇ ਦਿਨ ਦੀ ਸ਼ੁਰੂਆਤ ਕਰੋਗੇ ਤਾਂ ਚੰਦਰ ਨੌਵੇਂ ਬੜਾ ਸ਼ੁਭ ਫਲ ਦਿੰਦਾ। ਰਹੀ ਗੱਲ ਸ਼ੁੱਕਰ ਦੀ, ਤਾਂ ਸ਼ੁੱਕਰ ਤੁਹਾਡੇ ਲਈ ਜੋ ਦੇਖਿਆ ਜਾਵੇ ਤਾਂ ਸੁੱਖ ਸਥਾਨ ਦਾ ਮਾਲਕ ਆ, ਬਾਰ੍ਹਵੇਂ ਕਲਰ ਚਲਾ ਗਿਆ। ਇੱਕ ਸ਼ੁੱਕਰ ਹੀ ਆ ਜੋ ਬਾਰ੍ਹਵੇਂ ਸ਼ੁਭ ਫਲ ਦਿੰਦਾ ਆ, ਬਾਕੀ ਤਾਂ ਤਕਰੀਬਨ ਦੇਖੀਏ ਤਾਂ ਇੱਧਰ ਉੱਧਰ ਬੈਠ ਕੇ ਹੀ ਆਪਣਾ ਕੰਮ ਕਰਦੇ ਆ, ਪਰ ਬਾਰ੍ਹਵੇਂ ਸਥਾਨ 'ਚ ਬੈਠਾ ਸ਼ੁੱਕਰ ਸ਼ੁਭ ਫਲ ਦੇਵੇਗਾ। ਤਾਂ ਉਹਦੇ ਲਈ ਤੁਸੀਂ ਸ਼ੁੱਕਰ ਨੂੰ ਹੋਰ ਅੱਛਾ ਕਰਨ ਦੇ ਲਈ ਥੋੜ੍ਹਾ ਕਪੂਰ ਦੀ ਟਿੱਕੀ ਤਾਂ ਘਰ 'ਚ ਜਲਾ ਹੀ ਸਕਦੇ ਹੋ, ਨਾਲ ਹਲਕਾ ਮਿਊਜ਼ਿਕ ਜ਼ਰੂਰ ਸੁਣਦੇ ਰਹਿਣਾ ਮੈਂ, ਘਰ 'ਚ ਲਗਾ ਕੇ ਵੀ ਰੱਖਣਾ ਮੈਂ। ਜੀਵਨ ਸਾਥੀ ਦੀ ਸਿਹਤ ਬਿਲਕੁਲ ਠੀਕ ਰਹੇਗੀ, ਕੰਮ ਕਾਰ ਅੱਛਾ ਰਹੇਗਾ, ਪੈਸੇ ਦੀ ਆਈ ਚਲਾਈ ਬੜੀ ਵਧੀਆ ਚੱਲਣ ਵਾਲੀ ਹੈ। ਸ਼ੁੱਕਰ ਦੇ ਬਾਰਾਂ ਹੋਣ ਕਰਕੇ ਕੰਮ ਕਾਰ ਚੇਂਜ ਕਰਨ ਲਈ ਵੀ ਸਮਾਂ ਬਿਲਕੁਲ ਅੱਛਾ ਆ। ਅਗਰ ਤੁਸੀਂ ਚਾਹ ਰਹੇ ਹੋ ਕਿਸੇ ਤਰ੍ਹਾਂ ਦਾ ਕੰਮ ਕਾਰ ਚੇਂਜ ਕਰਨਾ, ਕੋਈ ਨਵਾਂ ਐਡੀਸ਼ਨ ਕਰਨਾ, ਤਾਂ ਇਸ ਟਾਈਮ ਤੇ ਸਮਾਂ ਬਿਹਤਰ ਚੱਲ ਰਿਹਾ, ਤੁਸੀਂ ਕਰ ਸਕਦੇ ਹੋ ਸ਼ੁੱਕਰ ਦੇ ਬਾਰ੍ਹਵੇਂ ਹੋਣ ਕਰਕੇ। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਚੰਦਰ ਅੱਜ ਅੱਠਵੇਂ ਆ, ਤਾਂ ਥੋੜ੍ਹੀ ਆਪਣੀ ਸਿਹਤ ਸੰਭਾਲਣੀ ਹੈ ਚੰਗਾ।
ਦੂਸਰੀ ਗੱਲ ਕਿ ਸ਼ੁੱਕਰ ਤੁਹਾਡੇ ਜਾਏਗਾ ਇਨਕਮ ਸਥਾਨ ਵਿੱਚ, ਚੰਗਾ ਆ, ਤੁਹਾਡੇ ਤਕਰੀਬਨ ਪਰਾਕਰਮ ਸਥਾਨ ਦਾ ਮਾਲਕ ਇਨਕਮ ਸਥਾਨ ਵਿੱਚ, ਨਾਲ ਅਸ਼ਟਮੇਸ਼ ਵੀ ਆ, ਤਾਂ ਇਸ ਕਰਕੇ ਪੈਸੇ ਦਾ ਲੈਣ ਦੇਣ ਥੋੜ੍ਹਾ ਜਿਹਾ ਧਿਆਨ ਨਾਲ ਕਰਨਾ। ਪੈਸਾ ਦਿੰਦੇ ਸਮੇਂ ਤੇ ਕਿਸੇ ਤੋਂ ਕਰਜ਼ਾ ਲੈਂਦੇ ਸਮੇਂ ਬੜਾ ਸਤਰਕ ਰਹੋ, ਪੈਸੇ ਦਾ ਪਤਾ ਹੀ ਨਹੀਂ ਲੱਗਣਾ ਤੇ ਪੈਸਾ ਫਸ ਵੀ ਜਾਏਗਾ। ਤਾਂ ਇਸ ਕਰਕੇ ਡੀਲ ਵੀ ਬਹੁਤ ਸੋਚ ਸਮਝ ਕੇ ਕਰਨੀ ਹੈ, ਭਾਵੇਂ ਕਿਸੇ ਵੀ ਤਰ੍ਹਾਂ ਦੀ ਹੋਵੇ, ਭਾਵੇਂ ਉਹ ਪੈਸੇ ਨੂੰ ਲੈ ਕੇ ਜਾਂ ਬਿਜ਼ਨਸ ਵਪਾਰ ਵਿੱਚ ਕਿਸੇ ਨੂੰ ਐਡਵਾਂਸ ਦੇਣ ਦੀ ਹੋਵੇ। ਤਾਂ ਥੋੜ੍ਹਾ ਜਿਹਾ ਇਸ ਟਾਈਮ ਤੇ ਅਗਰ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਸਤਰਕ ਰਹੋਗੇ ਤਾਂ ਫਰਵਰੀ ਪੰਜ ਤੱਕ ਆਰਾਮ ਨਾਲ ਟਾਈਮ ਨਿਕਲ ਜਾਏਗਾ ਤੇ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਏਗਾ। ਇਹ ਸੀ ਜੀ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਪੰਜ ਫਰਵਰੀ ਤੱਕ ਕੀ ਪ੍ਰਭਾਵ ਪਾਏਗਾ। ਤੇ ਹੁਣ ਸੁਣੋ ਬਾਰਾਂ ਰਾਸ਼ੀਆਂ ਵਾਲਿਆਂ ਨੂੰ ਕੀ ਉਪਾਅ ਕਰਨਾ। ਮਕਰ ਰਾਸ਼ੀ ਸ਼ਨੀ ਦੀ ਆ, ਸ਼ਨੀ ਦੇ ਘਰ 'ਚ ਸ਼ੁੱਕਰ ਗਿਆ। ਸ਼ੁੱਕਰ ਘਿਓ ਦਾ ਕਾਰਕ ਆ, ਸ਼ੁੱਕਰ ਕਪੂਰ ਦਾ ਕਾਰਕ ਆ, ਸ਼ੁੱਕਰ ਗਾਂ ਦਾ ਕਾਰਕ ਆ, ਸ਼ੁੱਕਰ ਇਸ ਧਰਤੀ ਦਾ ਕਾਰਕ ਆ। ਤਾਂ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਦੇਸੀ ਘਿਓ ਦੇ ਵਿੱਚ ਸ਼ਨੀ ਸ਼ਨੀ ਦਾ ਸ਼ਨੀ ਦੇ ਘਰ 'ਚ ਗਿਆ ਨਾ ਸ਼ੁੱਕਰ, ਦਸ ਕਾਲੀਆਂ ਮਿਰਚਾਂ ਪਾ ਕੇ ਦਸ ਸ਼ੁੱਕਰਵਾਰ ਲਗਾਤਾਰ ਧਾਰਮਿਕ ਸਥਾਨ ਤੇ ਰੱਖ ਦਿਓ, ਸ਼ੁੱਕਰ ਦਾ ਸ਼ੁਭ ਫਲ ਮਿਲ ਜਾਏਗਾ। ਅਗਰ ਲੱਗੇ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਹੋ ਰਹੀ ਹੈ ਕੱਲ੍ਹ ਤੋਂ ਬਾਅਦ ਤਾਂ ਠੀਕ। ਇਹ ਸੀ ਜੀ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਬਾਰਾਂ ਰਾਸ਼ੀਆਂ ਲਈ ਕਿੱਦਾਂ ਦਾ ਜਾਏਗਾ, ਨਾਲ ਹੀ ਅੱਜ ਦਾ ਦਿਨ ਵੀ ਦੱਸਿਆ ਤੁਹਾਨੂੰ। ਤੇ ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣੇ ਨਾਲ ਬਣਾ ਕੇ ਰੱਖੋ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।